ਵਾਲ ਕੱਟੇ ਜਾਣ ਦੀਆਂ ਘਟਨਾਵਾਂ ਦਿਨ ਬ ਦਿਨ ਸੂਬੇ ਦੇ ਅੰਦਰ ਵਧਦੀਆਂ ਜਾ ਰਹੀਆਂ ਨੇ। ਅਜਿਹਾ ਮਾਮਲਾ ਤਰਨਤਾਰਨ ਦੇ ਨੇੜੇ ਪਿੰਡ ਪੰਡੋਰੀ ਗੋਲਾ ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਅੱਠਵੀਂ ਜਮਾਤ ਦੇ ਵਿੱਚ ਪੜ੍ਹਦੇ ਬੱਚੇ ਦੇ ਵਾਲ ਕੱਟੇ ਗਏ ਨੇ। ਫਿਲਹਾਲ ਇਸ ਘਟਨਾ ਦੇ ਨਾਲ ਜਿੱਥੇ ਪੂਰੇ ਸੂਬੇ ਦੇ ਵਿੱਚ ਵਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ, ਉੱਥੇ ਲੋਕੀ ਅੰਧ ਵਿਸ਼ਵਾਸੀ ਹੋ ਕੇ ਇਹਨਾਂ ਘਟਨਾਵਾਂ ਨੂੰ ਸੱਚ ਮੰਨਣ ਲਈ ਮਜਬੂਰ ਹੋ ਚੁੱਕੇ ਨੇ।
ਉਹ ਮੈਂ ਰਾਤ ਮੈਂ ਸੁੱਤਾ ਸੀ, ਉਹ ਮੈਨੂੰ ਰਾਤ ਕੁੱਤਾ ਦਿਖਿਆ ਸੀ ਕਾਲਾ ਅਤੇ ਨਾਲੇ ਮੈਨੂੰ ਜਨਾਨੀ ਦਿਖੀ ਰਾਤ। ਉੱਠਣ ਲੱਗਾ, ਉੱਠਿਆ ਨਹੀਂ ਜਾਂਦਾ ਅਤੇ ਫਿਰ ਮੈਂ ਸੌਂ ਗਿਆ ਅਤੇ ਰਾਤ ਬਾਅਦ 'ਚੋਂ ਦਿਨੇ ਪਤਾ ਲੱਗਾ।
ਕੀ ਲੱਗਾ ਪਤਾ?
ਉਹ ਮੰਮੀ ਬਣਾਉਣ ਲੱਗੀ ਚਾਹ ਅਤੇ ਬਾ ਇਹ ਪਤਾ ਲੱਗਾ ਕਿ ਮੰਮੀ ਨੇ ਵੇਖਿਆ ਵਾਲ ਕੱਟੇ।
ਪਤਾ ਨਹੀਂ ਲੱਗਾ। ਸਵੇਰੇ ਦੋ ਛੁੱਟੀਆਂ ਸੀ ਇਹਨਾਂ ਨੂੰ। ਅੱਜ ਅਸੀਂ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਜਾਣਾ ਸੀ ਤੇ ਸਵੇਰੇ ਮੈਂ ਚਾਹ ਬਣਾਈ ਤੜਕੇ ਤੇ ਵੇਖੇ ਸਰਾਣੇ ਦੇ ਜਿੰਨੇ ਕੁ ਵਾਲ ਪਏ ਸੀ, ਬਾਕੀ ਸਾਰੇ ਕੱਟੇ ਹੋਏ, ਜੂੜਾ ਵੀ ਹੋਇਆ ਸੀ ਤੇ ਸਾਨੂੰ ਵੀ ਕੋਈ ਪਤਾ ਨਹੀਂ ਲੱਗਾ।
ਕਿੱਥੇ ਕਿੱਥੇ ਸੁੱਤੇ ਸੀ?
ਰਾਤ ਅਸੀਂ ਬਾਹਰ ਹੀ ਸੁੱਤੇ ਹਾਂ, ਸਾਰੇ ਪਰਿਵਾਰ ਜਿੰਨੇ ਘਰ ਦੇ ਮੈਂਬਰ ਸਾਰੇ ਬਾਹਰ ਸਨ।
ਕਿਸੇ ਨੂੰ ਨਹੀਂ ਪਤਾ ਲੱਗਾ?
ਕਿਸੇ ਨੂੰ ਪਤਾ ਨਹੀਂ ਲੱਗਾ।
ਤੇ ਜਿਹੜਾ ਤੁਸੀਂ ਕੁੱਤਾ ਰੱਖਿਆ ਤੇ ਕੋਈ ਭੌਂਕਿਆ ਜਾਂ ਗੱਲਬਾਤ?
ਨਾ, ਕੋਈ ਕੁੱਤਾ ਨਹੀਂ ਭੌਂਕਿਆ।
ਕੋਈ ਪਤਾ ਨਹੀਂ ਲੱਗਾ?
ਨਹੀਂ, ਬੱਚੇ ਨੂੰ ਇਹੋ ਹੀ ਆ ਵੀ ਮੈਨੂੰ ਕੁੱਤਾ ਕਾਲਾ ਦਿਸਿਆ ਸੀ, ਇੱਕ ਮਤਲਬ ਜਨਾਨੀ ਜੀ ਦਿਸੀ ਤੇ ਗਾੜੀ ਉੱਠਿਆ ਨਹੀਂ ਗਿਆ।
ਇਹ ਭਾਈ ਆਹ ਸਾਡਾ ਲੜਕਾ ਅੱਠਵੀਂ ਕਲਾਸ 'ਚ ਪੜ੍ਹਦਾ, ਨਾਂ ਇਹਦਾ ਦਿਲਬਾਗ ਸਿੰਘ ਆ, ਮਹਾਰਾਜਾ ਰਣਜੀਤ ਸਕੂਲੇ ਪੜ੍ਹਦਾ ਜੀ। ਇਹ ਇਹਨਾਂ ਨੂੰ ਭਾਈ ਛੁੱਟੀਆਂ ਸੀ ਦੋ, ਸੋਮਵਾਰ ਐਤਵਾਰ ਤੇ ਸੋਮਵਾਰ ਇਹਨਾਂ ਨੂੰ ਛੁੱਟੀ ਸੀ ਤੇ ਰਾਤੀ ਅਸੀਂ ਬਾਰਾਂ ਸਵਾ ਬਾਰਾਂ ਵਜੇ ਤੱਕ ਜਾਗਦੇ ਰਹੇ, ਟੀ ਵੀ ਵੇਖਦੇ ਰਹੇ ਜਾਂ ਇੱਧਰ ਉੱਧਰ ਖੇਡਦੇ ਮਲਦੇ ਰਹੇ ਨਿਆਣੇ। ਤੇ ਬਾਅਦ 'ਚ ਅਸੀਂ ਵਿਹੜੇ 'ਚ ਹੀ ਬਾਹਰ ਸੁੱਤੇ। ਕੁੱਤਾ ਵੀ ਅਸੀਂ ਵਧੀਆ ਰੱਖਿਆ ਵਾ, ਕੁੱਤੇ ਨੂੰ ਵੀ ਨਹੀਂ ਕੋਈ ਪਤਾ ਲੱਗਾ। ਬਾਅਦ 'ਚ ਬਾਰਾਂ ਇੱਕ ਵਜੇ ਤੋਂ ਬਾਅਦ ਦੀ ਗੱਲ ਆ, ਕਿਹਦੇ ਹੋਇਆ ਵਾਲ ਕੱਟੇ, ਕਿਸ ਤਰ੍ਹਾਂ ਕਿਸ ਤਰ੍ਹਾਂ ਨਹੀਂ। ਸਵੇਰੇ ਉੱਠ ਕੇ ਇਹਨੇ ਬਸ ਜਦੋਂ ਅਸੀਂ ਚਾਹ ਪੀਣ ਲੱਗੇ, ਇਹਦੀ ਮੰਮੀ ਨੇ ਵੇਖਿਆ ਵੀ ਵਾਲ ਕੱਟੇ ਇੱਕ ਸਾਈਡ ਤੋਂ। ਤੇ ਉਸ ਤੋਂ ਬਾਅਦ 'ਚ ਜਦੋਂ ਵਾਲ ਜੂੜਾ ਖੋਲ੍ਹਿਆ, ਵਿੱਚੋਂ ਵਾਲ ਹੋਰ ਵੀ ਕੱਟੇ ਗਏ ਸੀ, ਬਸ ਥੋੜ੍ਹੇ ਜਿਹੇ ਵਿੱਚ ਵਾਲ ਨਿਕਲੇ ਆ, ਬਾਕੀ ਹੋਰ ਵਿੱਚ ਵਾਲ ਕੱਟੇ ਤੇ ਜ਼ਿਆਦਾ ਸੀ ਪਰ ਨਿਕਲੇ ਵਿੱਚੋਂ ਥੋੜ੍ਹੇ ਜਿਹੇ ਹੀ ਆ। ਤੇ ਅਸੀਂ ਇਹੋ ਬਸ ਕਹਿ ਸਕਦੇ ਹਾਂ ਵੀ ਹੁਣ ਇਹਨਾਂ ਨੂੰ ਨਿਆਣਿਆਂ ਨੂੰ ਸਕੂਲੇ ਕਿਸ ਤਰ੍ਹਾਂ ਘਲਾਈਏ? ਹੋ ਸਕਦਾ ਜੇ ਕੱਲ੍ਹ ਨੂੰ ਉੱਥੇ ਜ਼ਿਆਦਾ ਕੱਟੇ ਗਏ, ਦੂਸਰੇ ਬੱਚਿਆਂ ਦੇ ਵੀ ਕੱਟੇ ਗਏ, ਤੇ ਕੌਣ ਇਹਨਾਂ ਦਾ ਖਿਆਲ ਰੱਖੂ, ਕੌਣ ਰਾਖੀ ਕਰੂਗਾ? ਅਸੀਂ ਸਰਕਾਰ ਕੋਲੋਂ ਮੰਗ ਕੀਤੀ ਇਹਨੇ ਵੀ ਇਹਦੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਇਹ ਸਭ ਦਹਿਸ਼ਤ ਪਾਈ ਜਾ ਰਹੀ ਪਿੰਡਾਂ 'ਚ?
ਹਾਂਜੀ ਭਾਈ, ਦਹਿਸ਼ਤ ਵਾਲਾ ਹਿਸਾਬ ਤਾਂ ਵੇਖ ਲਓ, ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਜੀ।
ਭਿੱਖੀਵਿੰਡ ਤੋਂ ਭੁਪਿੰਦਰ ਸਿੰਘ ਦੀ ਰਿਪੋਰਟ, Pehredar ਟੀਵੀ।